ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਔਰਤ ਦੇ ਹੱਕ ਵਿੱਚ ਕਵਿਤਾ ਲੈ ਕੇ। ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਗਿੱਚੀ ਪਿੱਛੇ ਮੱਤ ਤੇ ਕਈ ਕੁੱਢ ਪੁਕਾਰ ਗਏ, ਕਈ ਪੈਰ ਦੀ ਜੁੱਤੀ ਕਹਿ ਕੇ ਜੁੱਤੀਆਂ ਮਾਰ ਗਏ, ਕਈ ਕਾਲਕਾ ਕਹਿ ਚੱਲੇ ਸਾਰੀ ਦੀ ਸਾਰੀ ਨੂੰ। ਨਹੀਂ ਦਿੱਤਾ ਸਤਿਕਾਰ ਕਿਸੇ ਨੇ ਅੱਜ ਵੀ ਨਾਰੀ ਨੂੰ। ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕੋਈ ਪੱਥਰਾਂ ਦੀ ਜਾਈ ਤੇ ਕੋਈ ਸਿੱਧਰੀ ਦੱਸਦਾ ਹੈ, ਕੋਈ ਅਕਲ ਟਕੋਰੀ ਕਹਿ ਕੇ ਕਿੰਨਾ ਹੱਸਦਾ ਹੈ, ਕੋਈ ਜੁੰਡਲ ਹੀ ਦੱਸਦਾ ਹੈ ਤਕਦੀਰੋਂ ਹਾਰੀ ਨੂੰ। ਨਹੀਂ ਦਿੱਤਾ ਸਤਿਕਾਰ ਕਿਸੇ ਨੇ ਅੱਜ ਵੀ ਨਾਰੀ ਨੂੰ। ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕੋਈ ਆਖਦਾ ਬਣੇ ਸਿਆਣੀ ਜਿੱਤਣਾ ਘੂਰੀ ਦਾ, ਕੋਈ ਰੋਟੀਆਂ ਜੋਗੀ ਤੇ ਕੋਈ ਕੂੜਾ ਰੂੜੀ ਦਾ। ਔਰਤ ਉੱਤੇ ਕਰਦੇ ਸਾਰੇ ਨੰਬਰਦਾਰੀ ਨੂੰ। ਨਹੀਂ ਦਿੱਤਾ ਸਤਿਕਾਰ ਕਿਸੇ ਨੇ ਅੱਜ ਵੀ ਨਾਰੀ ਨੂੰ। ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਿਸੇ ਦੱਸਿਆ ਸਾਹਿਬਾ ਤੇ ਨਹੀਂ ਸਿਰ ਚੜ੍ਹਾਈ ਦੀ, ਮੂੰਹ ਜ਼ੋਰ ਚੁੜੇਲ ਤੇ ਬਸ ਪੰਡ ਲੜਾਈ ਦੀ। ਕਹਿਣ ਕੋਹੜ ਦਾ ਕੁੱਜਾ ਕੱਢੋ ਘਰੋਂ ਬਿਮਾਰੀ ਨੂੰ। ਨਹੀਂ ਦਿੱਤਾ ਸਤਿਕਾਰ ਕਿਸੇ ਨੇ ਅੱਜ ਵੀ ਨਾਰੀ ਨੂੰ। ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਸੱਚ ਪੁੱਛੋ ਤਾਂ ਦਾਨੀ ਔਰਤ ਰੱਬ ਤੋਂ ਘੱਟ ਨਹੀਂ, ਜੋ ਔਰਤ ਨੇ ਕਰ ਦੇਣਾ ਉਹ ਰੱਬ ਦੇ ਵੱਸ ਨਹੀਂ। ਫੁੱਲੋਂ ਮਿੱਠੀ ਸਜਦਾ ਕਰੋ ਨਿੱਤ ਸਿਰਜਣਹਾਰੀ ਨੂੰ। ਨਹੀਂ ਦਿੱਤਾ ਸਤਿਕਾਰ ਕਿਸੇ ਨੇ ਅੱਜ ਵੀ ਨਾਰੀ ਨੂੰ। ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਕਦੋਂ ਮਿਲੂ ਸਤਿਕਾਰ ਓ ਭਲਿਓ ਔਰਤ ਵਿਚਾਰੀ ਨੂੰ? ਮੈਨੂੰ ਉਮੀਦ ਹੈ ਕਿ ਤੁਹਾਨੂੰ ਕਵਿਤਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।